ਚਲੋ ਗੱਲ ਆਪਾਂ ਭੁੱਲਰ ਸਾਹਿਬ ਦੀ ਕਰ ਲਈਏ ਜੀ। laljit bhullar ਜੀ ਹੈ ਵਜ਼ੀਰ ਨੇ, ਹੁਣ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ ਮਿੰਟੂ ਜੀ। ਪਰ ਗੱਲ ਇਹ ਹੈ ਵੀ ਕੋਈ ਨਾ ਕੋਈ ਚਰਚਾ ਵੀ ਉਹਨਾਂ ਦੇ ਨਾਲ ਨਾਲ ਛਿੜੀ ਰਹਿੰਦੀ ਹੈ ਮਿੰਟੂ ਜੀ।
ਜੀ।
ਤਾਂ ਹੁਣ ਕਦੇ ਕਿਸੇ ਧਿਰ ਨੂੰ ਉਹਨਾਂ ਨੇ ਜਿਹੜਾ ਗੁੱਸਾ ਕਰ ਲਿਆ, ਕਦੇ ਕਿਸੇ ਧਿਰ ਨੂੰ ਆਪਣੇ ਨਾਲ ਜਿਹੜਾ ਉਹਨਾਂ ਨੇ ਰੁਸਾ ਲੈਂਦੇ ਆ ਜੀ। ਹੁਣ ਵਕੀਲ ਆ ਮਿੰਟੂ ਜੀ, ਵਕੀਲ ਵੀ ਉਹਨਾਂ ਤੋਂ ਅੱਕੇ ਜੇ ਫਿਰਦੇ ਹੈਗੇ। ਵਕੀਲਾਂ ਨੂੰ ਕੀ ਚੱਕਰ ਹੋ ਗਿਆ, ਕਿਉਂ ਖਫਾ ਹੋ ਗਏ ਵਕੀਲ ਹੁਣ?
ਉਹ ਨਾ ਇੰਟਰਵਿਊ ਦਿੰਦੇ ਆ ਨਾ ਜਦੋਂ, ਇਹਨਾਂ ਦਾ ਵੀ ਕੰਮ ਜਿਹੜਾ ਨਾ ਭਗਵੰਤ ਮਾਨ ਵਰਗਾ ਹੈ ਕਿ ਜਦੋਂ ਇਹ ਕੈਮਰਾ ਦੇਖਦੇ ਆ, ਕੈਮਰਾਮੈਨ ਫੋਕਸ ਕਰੋ, ਤਾਂ ਫਿਰ ਇਹਨਾਂ ਨੂੰ ਤੇ ਇਹ ਵੀ ਭੁੱਲ ਜਾਂਦਾ ਕਿ ਮੇਰੇ ਗਲ 'ਚ ਗੱਡੀ ਦੇ ਵਿੱਚ ਵੀ ਹਾਰ ਪਾਏ ਹੋਏ ਨੇ, ਵੀ ਲਾਹ ਕੇ ਇਹਨਾਂ ਨੂੰ ਮਾੜਾ ਜਿਹਾ ਉਹ ਬੋਝ ਤੇ ਕੋਈ ਧੌਣ ਨੂੰ ਗਿੱਚੀ ਨੂੰ ਕੋਈ ਮਾੜਾ ਜਿਹਾ ਸਾਹ ਆਵੇ, ਦੱਬੀ ਆਉਂਦੇ ਆ ਕੰਮ। ਫਿਰ ਇਹ ਬੋਲਦੇ ਬਹੁਤ ਨੇ ਜਦੋਂ ਇਹਨਾਂ ਦੇ ਸਾਹਮਣੇ ਮਾਈਕ ਹੁੰਦਾ ਹੈ, ਇਕੱਠ ਹੁੰਦੇ ਆ ਜਾਂ ਕੋਈ ਜਰਨਲਿਸਟ ਕੋਈ ਇੰਟਰਵਿਊ ਕਰਦਾ, ਫਿਰ ਇਹ ਭਾਊ ਬਹੁਤ ਖੁੱਲ੍ਹਾ ਖੇਡਦਾ ਹੈ। ਪੁਰਾਣੇ ਟੀ ਪੱਚੀ ਟਰੈਕਟਰਾਂ ਵਾਂਗੂ ਨਾ ਫਿਰ ਦੂਰੋਂ ਹੀ ਮੁੜਦਾ ਜਾ ਕੇ। ਤਾਂ ਗੱਲ ਇਹ ਆ ਕਿ ਕਦੇ ਕਿਸੇ ਨਾਲ ਕਦੇ ਕਿਸੇ ਨਾਲ, ਫਿਰ ਮਾਫੀ ਵੀ ਮੰਗ ਲੈਣੀ। ਹੁਣ ਨਾ ਕੋਈ ਨਸ਼ੇ ਦੇ ਮੁੱਦੇ ਤੇ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਇਹ ਵੈਸੇ ਗੁਰਦੇ ਦਾ ਕੰਮ ਹੁੰਦਾ। ਇਹਨੇ ਵੀ ਕਿਹਾ ਕਿ ਐਲਾਨੀਆ ਕਿ ਕੋਈ ਇਸ ਤਰ੍ਹਾਂ ਦਾ ਬੰਦਾ ਮੈਨੂੰ ਜੋ ਨਸ਼ੇ ਪੱਤੇ ਨਾਲ ਜੁੜਿਆ ਨਾ ਵੋਟ ਪਾਵੇ, ਤੇ ਉਹ ਕਿੱਸਾ ਵੀ ਸੁਣਾ ਦਿੱਤਾ ਮੈਂ ਤੁਹਾਨੂੰ ਕਿਸ ਤਰ੍ਹਾਂ ਪੰਜਾਬ 'ਚ ਹੋਇਆ ਵੀ ਹੈ, ਐਲਾਨ ਵੀ ਹੋਇਆ ਤੇ ਜਿੱਤ ਵੀ ਹੋਈ। ਇਹਨਾਂ ਨੇ ਗੱਲਾਂ ਕਰਦਿਆਂ ਕਰਦਿਆਂ ਇਹ ਕਹਿ ਦਿੱਤਾ ਕਿ ਵਕੀਲਾਂ ਦਾ ਜ਼ਿਕਰ ਕਰ ਦਿੱਤਾ ਕਿ ਇਹੀ ਛਡਾਉਂਦੇ ਕਰਦੇ ਜਾਂ ਨਹੀਂ, ਉਸ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮੈਂ ਇੰਟਰਵਿਊ ਸੁਣੀ ਨਹੀਂ, ਉਹ ਹਿੱਸਾ ਨਹੀਂ ਸੁਣਿਆ, ਪਰ ਅੱਜ ਇੱਕ ਅਖਬਾਰ 'ਚੋਂ ਪੜ੍ਹਿਆ ਕਿ ਉਹਨਾਂ ਨੂੰ ਇਹਨੇ ਜੋੜ ਦਿੱਤਾ ਕਿ ਸਮਰਥਕ ਕਹਿ ਲਓ ਕਿ ਜਾਂ ਉਹਨਾਂ ਨੂੰ ਛਡਾਉਣ ਵਾਲੇ। ਤਾਂ ਉੱਥੇ ਤਰਨ ਤਾਰਨ ਦੇ ਵਿੱਚ ਫਿਰ ਜਿਹੜੇ ਹੈਗੇ ਨੇ ਵਕੀਲ, ਕਿਉਂਕਿ ਇਹਨਾਂ ਦੇ ਵੀ ਸੰਗਠਨ ਆ, ਉਹ ਕਾਫੀ ਨਾਖੁਸ਼ ਨੇ। ਹੁਣ ਗੱਲ ਇਹ ਆ ਕਿ ਇਹ ਬੜੀ ਕਾਮਨ ਸੈਂਸ ਦੀ ਗੱਲ ਆ, ਲੀਡਰ ਨੂੰ ਸਮਝਣਾ ਚਾਹੀਦਾ। ਇੱਕ ਐਸਾ ਵਜ਼ੀਰ ਜਿਹੜਾ ਦੋ ਢਾਈ ਸਾਲ ਤੋਂ ਵਜ਼ੀਰ ਆ, ਉਹਨੂੰ ਸਮਝਣਾ ਚਾਹੀਦਾ ਕਿ ਪ੍ਰੋਫੈਸ਼ਨ ਦੇ ਵਿੱਚ ਜੇ ਮੰਨ ਲਓ ਕੋਈ ਕੇਸ ਕਿਸੇ ਤਸਕਰ ਵੱਲੋਂ ਲੜ ਰਿਹਾ ਤਾਂ ਤਸਕਰ ਨੂੰ ਵਕੀਲ ਕਰਨ ਦਾ ਉਸੇ ਹੀ ਸੰਵਿਧਾਨ ਨੇ ਹੱਕ ਦਿੱਤਾ ਆ ਜਿਸ ਸੰਵਿਧਾਨ ਦੀ ਦੁਹਾਈ ਦੇ ਕੇ ਤੁਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਤੇ ਫਲਾਣੇ ਫਲਾਣੇ ਨੂੰ ਮੱਤਾਂ ਦਿੰਦੇ ਜੇ।
ਜੀ।
ਦੂਜੀ ਚੀਜ਼ ਕਿ ਸਰਕਾਰ ਦੇ ਕੋਲ ਵੀ ਵਕੀਲ ਹੈ, ਤੁਹਾਡਾ ਵੀ ਤੇ ਵਕੀਲ ਹੈ ਨਾ
ਜੀ।
ਜੇ ਮਤਲਬ ਕਿ ਤੁਹਾਡੀ ਏਜੰਸੀ ਨੇ, ਤੁਹਾਡੀ ਪੁਲਿਸ ਨੇ ਸਹੀ ਕੇਸ ਪਾਇਆ ਤਾਂ ਤੁਸੀਂ ਕਨਵਿਕਸ਼ਨ ਕਰਵਾ ਦਿਓ, ਕਿੱਡੀ ਕੁ ਗੱਲ ਆ ਸੋ ਐਵੇਂ ਹਰੇਕ ਦੇ ਨਾਲ ਹੀ ਇਹ ਇਹਦਾ ਕੰਮ ਤੇ ਮੈਨੂੰ ਭੁੱਲਰ ਸਾਹਿਬ ਦਾ ਇਸ ਤਰ੍ਹਾਂ ਦਾ ਹੀ ਲੱਗਦਾ ਕਿ ਆਹ ਲੜਾਈਏ ਦੁਪਹਿਰਾ ਕੱਟ ਜਾ, ਵੀ ਕਿੱਧਰ ਤੁਰੀ ਫਿਰਦੀਆਂ, ਧੁੱਪ ਬਹੁਤ ਆ, ਵੀ ਇੱਦਾਂ ਕਰ ਸਾਡੇ ਬਰਾਂਡੇ 'ਚ ਆ ਜਾ ਝੱਟ, ਇੱਥੇ ਦੁਪਹਿਰਾ।
ਜੀ।
ਹੁਣ ਜੇ ਲੜਾਈ ਨੂੰ ਤੁਸੀਂ ਵਿਹੜੇ 'ਚ ਬਿਠਾਓਗੇ ਤਾਂ ਫਿਰ ਕੀ ਹੋਏਗਾ? ਖੱਪ ਖਾਨਾ ਹੀ ਹੋਣਾ, ਰਿਸ਼ਤਾ ਨਹੀਂ।
ਰਿਸ਼ਤਾ ਕਰਨਾ ਉਹ ਵੀ ਦੇਖ ਲਓ ਇਹਨਾਂ ਨੇ ਕੀ।
ਇੱਦਾਂ ਦੇ ਸ਼ਬਦ ਬੋਲਣੇ ਚਾਹੀਦੇ, ਮੈਂ ਇਹਨਾਂ ਚੀਜ਼ਾਂ ਦੇ ਨਾਲ ਸਹਿਮਤ ਨਹੀਂ। ਇਹ ਪਹਿਲਾਂ ਵੀ ਪਰਸਨਲ ਹੋਏ ਹਰਮਿੰਦਰ ਗਿੱਲ ਪ੍ਰਤੀ, ਹਾਲਾਂਕਿ ਇਹਨਾਂ ਦੇ ਨਾਲ ਵੀ ਬਹੁਤ ਹੋਇਆ। ਪੱਟੀ ਵਾਲਿਆਂ ਨੂੰ ਪੁੱਛਿਓ, ਕਿ ਇਹਨੂੰ ਜਿਸ ਤਰ੍ਹਾਂ ਲਾਲਜੀਤ ਨੂੰ ਥਾਣੇ 'ਚ ਬੰਦ ਕੀਤਾ ਗਿਆ, ਬੁਰਾ ਹਾਲ ਕੀਤਾ ਗਿਆ, ਉਹ ਵੀ ਗਲਤ ਆ, ਕਿਸੇ ਨਾਲ ਇੱਦਾਂ ਨਹੀਂ ਹੋਣੀ ਚਾਹੀਦੀ। ਪਰ ਐਵੇਂ ਪਰਸਨਲ ਰਿਸ਼ਤਿਆਂ ਤੱਕ ਚਲੇ ਜਾਣਾ, ਇਹ ਗੈਰ ਮਿਆਰੀ ਰਾਜਨੀਤੀ ਦਾ ਇੱਕ ਕਹਿ ਲਓ ਕਿ ਸਾਡੇ ਸਾਹਮਣੇ ਨਮੂਨਾ ਹੈ।
ਪਰ ਮੈਂ ਇੱਕ ਇੰਟਰਵਿਊ ਸੁਣੀ ਭੁੱਲਰ ਸਾਹਿਬ ਦੀ, ਉਹਦੇ ਵਿੱਚ ਨਾ ਉਹ ਸ਼ਬਦ ਬਾਰ-ਬਾਰ ਇਸਤੇਮਾਲ ਕਰ ਰਹੇ ਸੀ ਦਾਸ। ਮੈਂ ਕਿਹਾ ਵੀ ਇਹ ਥੋੜਾ ਅੱਜ ਪਤਾ ਨਹੀਂ ਮਾਹੌਲ ਕਿਵੇਂ ਬਦਲ ਗਿਆ ਉਦੋਂ। ਇੱਕ ਹੀ ਇੰਟਰਵਿਊ ਸੁਣੀ ਮੈਂ ਵੈਸੇ ਉਹਨਾਂ ਦੇ
ਨਹੀਂ, ਉਹ ਇਹੀ ਹੁੰਦਾ, ਕਿਸੇ ਇੰਟਰਵਿਊ ਦੇ ਵਿੱਚ ਕਿਸੇ ਸਵਾਲ ਤੇ ਉਹ ਆਪਣੇ ਆਪ ਨੂੰ ਦਾਸ ਕਹੀ ਜਾਂਦੇ ਆ, ਨਿਮਾਣੇ ਕਹੀ ਜਾਂਦੇ। ਸਿਆਸਤਦਾਨ, ਮੈਂ ਭੁੱਲਰ ਸਾਹਿਬ ਦੀ ਨਹੀਂ ਗੱਲ ਕਰ ਰਿਹਾ, ਦੂਜਿਆਂ ਦੀ ਵੀ ਗੱਲ ਕਰਦਾ।
ਜੀ।
ਤੇ ਉਹ ਜੇ ਕਿਤੇ ਕੋਈ ਗੱਲ ਕੋਈ ਉਲਟ ਹੋ ਜਾਏ ਤੇ ਫਿਰ ਗਰਮ ਵੀ ਹੋ ਜਾਂਦੇ, ਇਹਨਾਂ ਵਰਗਾ ਕੋਈ ਉਬਾਲਾ ਵੀ ਨਹੀਂ ਖਾਂਦਾ। ਇਹ ਤੇ ਫਿਰ ਰੈਡੀਏਟਰ ਵਾਂਗੂ ਜਿਹੜਾ ਪੁਰਾਣਾ ਜੀਟਰ ਹੁੰਦਾ ਸੀਗਾ ਨਾ, ਜੀਟਰ ਟਰੈਕਟਰ ਖਰ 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 ਕਰਦੇ ਦੇਖਿਆ ਨਾ, ਉਹਦਾ ਰੈਡੀਏਟਰ ਦਾ ਉਬਾਲਾ ਬੜਾ ਭੈੜਾ ਹੁੰਦਾ ਹੈਗਾ, ਬਸ ਉਹਦੇ ਵਾਂਗੂ ਉਬਲ ਵੀ ਜਾਂਦੇ ਆ।
ਇੱਕ ਟਰੈਕਟਰ ਵੀ ਜੋੜੀ ਬੈਠੇ ਸੀਗੇ ਤਾਂ।
ਕਭੀ ਹਾਂਜੀ, ਕਭੀ ਸ਼ਹਿਦ ਸ਼ਹਿਦ ਕਭੀ ਨੀਮ ਨੀਮ, ਆ ਇਹਨਾਂ ਦਾ ਹਾਲ ਆ। ਪਰ ਲੀਡਰ ਕਿਹੜਾ ਹੈ ਜਿਹੜਾ ਨਿਮਰਤਾ ਛੱਡ ਦੇਵੇ? ਉਹ ਆਪਦੀ ਨਿਮਰਤਾ ਨਾ ਛੱਡੇ, ਠੀਕ ਆ। ਅਗਾਂਹ ਜੋ ਕੁਝ ਵੀ ਹੁੰਦਾ, ਕੋਈ ਤੁਹਾਡੇ ਪ੍ਰਤੀ ਬੋਲ ਰਿਹਾ ਜਾਂ ਕੋਈ ਵਿਰੋਧ ਕਰ ਰਿਹਾ, ਜੇ ਤੁਸੀਂ ਨਿਮਰਤਾ ਛੱਡਦੇ ਹੋ, ਆਪਦੀ ਨਿਮਰਤਾ ਗਵਾਉਂਦੇ ਹੋ, ਤਾਂ ਫਿਰ ਤੁਸੀਂ ਐਕਸਪੋਜ਼ ਹੋ ਜਾਂਦੇ ਹੋ। ਕੋਈ ਦਾਸ ਜਾਂ ਮੈਂ ਨਿਮਾਣਾ ਸੇਵਾਦਾਰ ਵੀ, ਉਹ ਸਿਰਫ ਕਹਿਣ ਦੀਆਂ ਗੱਲਾਂ ਨੇ, ਅੰਦਰ ਤੇ ਤੁਹਾਡੇ ਬਘਿਆੜ ਬੈਠਾ ਵਾ।
ਜੀ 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 ਇੱਕ ਟਰੈਕਟਰ ਜੋੜ ਲਿਆ ਉਹਨਾਂ ਨੇ, ਕਹਿੰਦੇ ਕਿ ਭਾਈ ਇਲੈਕਸ਼ਨਾਂ ਜ਼ਰੂਰੀ ਹੈ, ਕੰਮਕਾਜ ਵੀ ਜ਼ਰੂਰੀ ਹੈ।
ਅੱਛਾ ਜੀ,
ਮੈਂ ਕਿਹਾ ਵੀ ਜੇ ਵਰਕਰਾਂ ਨੂੰ ਇਹ ਸੁਨੇਹਾ ਲੱਗ ਗਿਆ।
ਉਹ ਇੱਕ ਚੈਨਲ ਨੇ ਕੰਮ ਤੋਰਿਆ ਸੀਗਾ, ਉਹ ਜਿਵੇਂ ਅੰਜਨਾ ਹੋਰੀ ਨਹੀਂ, ਉਹ ਜਹਾਜ਼ ਜੂਝ ਤੇ ਚੜ੍ਹ ਜਾਂਦੀਆਂ ਨੇ, ਇੱਕ ਜੀਪ ਭਜਾਈ ਫਿਰਦੀ ਹੈ, ਦੁਸ਼ਯੰਤ ਚੌਟਾਲਾ ਨੂੰ ਨਾਲ ਬਹਾਇਆ, ਉਹ ਰੂਬਿਕਾ ਨੇ ਦੱਬੀ ਆਵੇ ਜੀਪ। ਉਹ ਮੈਂ ਕਿਹਾ ਕੋਈ ਇਹਦੇ ਅੱਗੇ ਨਾ ਆ ਜਾਓ, ਉਹਦਾ ਧਿਆਨ ਪਤਾ ਨਹੀਂ ਕਿੱਧਰ ਹੈਗਾ।
ਜੀ।
ਅੱਗੇ ਦੇਸ਼ ਦੀ ਗੱਡੀ ਜਿਹੜੀ ਆ ਉਹ ਬਿਨਾਂ ਬ੍ਰੇਕਾਂ ਤੋਂ ਚੱਲ ਚੱਲ ਪਈ ਸੀਗੀ। ਤਾਂ ਗੱਲ ਇਹ ਆ ਕਿ ਇਹ ਵੀ ਜਿਹੜੇ ਆਪਣੇ ਪੰਜਾਬ ਵਾਲੇ ਹੁੰਦੇ ਆ, ਇਹ ਵੀ ਕੋਈ ਮਾੜਾ ਮੋਟਾ ਫਿਰ ਇਸ ਤਰ੍ਹਾਂ ਦਾ ਕਨਸੈਪਟ ਲੈ ਆਉਂਦੇ, ਬਈ ਪੈਸਾ ਹੈਗਾ ਇਹਨਾਂ ਕੋਲ, ਉਹ ਕਿਸੇ ਨੂੰ ਟਰੈਕਟਰ ਤੇ ਚੜ੍ਹਾ ਦਿੱਤਾ, ਕਿਸੇ ਨੂੰ ਕਿਸੇ ਮੰਚ ਤੇ ਖਿਲਾਰ ਦਿੱਤਾ। ਉਹ ਤਾਂ ਉਹ ਟਰੈਕਟਰ ਜੇ ਤੇ ਰਵਨੀਤ ਬਿੱਟੂ ਨੂੰ ਵੀ ਬਿਠਾਈ ਬੈਠੇ ਸੀ। ਮੈਂ ਕਿਹਾ ਇਹਨੇ ਤੇ ਪੈਲੀ ਗਹਿਣੇ ਪਾਤੀ, ਇਹਦੇ ਤੋਂ ਕੀ ਕਰਾਉਣਾ ਜੇ ਉਹਨੇ ਬਾਈ ਕਿਸੇ ਦੀ ਜਾ ਕੇ ਵਾਹੁਣ ਲੱਗ ਪਿਆ, ਦੱਸੋ। ਇਹ ਤਾਂ ਸਾਰੀ ਪੈਲੀ ਗਹਿਣੇ।
ਗੱਲ ਤਾਂ ਤੁਹਾਡੀ ਠੀਕ ਆ। ਜੀ ਜੀ।
ਉਹ ਜਿਵੇਂ ਮਾਨ ਸਾਹਿਬ ਵਾਲੀ ਜ਼ਮੀਨ ਦੀ ਵੀ ਕੱਲ੍ਹ ਦੀ ਬੜੀ ਚਰਚਾ ਹੋਣ ਡਈ ਆ ਵੀ ਮੈਂ ਕਿੱਲਾ ਗਹਿਣੇ ਪਾਉਣਾ ਜਾਂ ਕਾਰ ਵੇਚਣੀ ਹੈ, ਇਨਕਮ ਟੈਕਸ ਅਠਾਰਾਂ ਲੱਖ 'ਚ ਪਤਾ ਨਹੀਂ ਹੁਣ ਕਿਹੜਾ ਵੀ ਟੈਕਸ ਐਸਾ ਆ।
ਉਹਦਾ ਟੈਕਸ ਵਾਲੇ ਤਾਂ ਮੈਨੂੰ ਬੜੇ ਜ਼ਿਆਦਾ ਫੋਨ ਆਏ।
ਬੜੇ ਮੈਸੇਜ, ਮੈਨੂੰ ਵੀ ਮੈਸੇਜ ਆਏ ਜੀ।
ਜੀ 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 ਬਹੁਤ ਜ਼ਿਆਦਾ ਫੋਨ ਆਏ। ਕਈਆਂ ਨੇ ਦਸ ਤਾਂ ਕੈਲਕੂਲੇਟ ਕਰਕੇ ਕਹਿੰਦੇ ਵੀਰੇ ਦਸ ਵੀ ਦਿੰਦੇ ਯਾਰ, ਕਹਿੰਦੇ ਕਿ।